ਅਸੀਂ ਬੀ ਪੀ ਦੀ ਪੱਕੀ ਗੋਲੀ ਲੱਗੀ ਹੋਈ, ਚਾਹੇ ਜਿੰਨੀ ਮਰਜ਼ੀ ਪੁਰਾਣੀ ਬੀ ਪੀ ਦੀ ਪ੍ਰੋਬਲਮ ਹੋਏ, ਉਹ ਗੋਲੀ ਅਸੀਂ ਛੁਡਾ ਸਕਦੇ ਹਾਂ। ਸ਼ੂਗਰ ਦੀ ਜਿੰਨੀ ਮਰਜ਼ੀ ਪੁਰਾਣੀ ਗੋਲੀ ਲੱਗੀ ਹੋਏ, ਉਹਨੂੰ ਛੁਡਾ ਸਕਦੇ ਹਾਂ। ਫਿਰ ਹਾਰਟ ਦੀ ਪ੍ਰੋਬਲਮ ਕਰਕੇ ਜਿਹੜੀ ਵੀ ਪੁਰਾਣੀ ਤੋਂ ਪੁਰਾਣੀ ਜਿਹੜੀ ਗੋਲੀ ਲੱਗੀ ਹੋਈ, ਉਹ ਛੁਡਾ ਸਕਦੇ ਹਾਂ। ਗੋਡਿਆਂ ਦੀ ਹੋ ਗਈ, ਗੋਡਿਆਂ ਦੀ ਦਰਦ ਹੋ ਗਈ, ਬੈਕ ਪੇਨ ਹੋ ਗਈ, ਪਿੱਠ ਦੀ ਦਰਦ ਹੋ ਗਈ, ਉਹਦੀ ਜਿੰਨੀ ਮਰਜ਼ੀ ਪੁਰਾਣੀ ਗੋਲੀ ਲੱਗੀ ਹੋਈ, ਉਹ ਛੁਡਵਾ ਸਕਦੇ ਹਾਂ ਅਤੇ ਬਿਨਾਂ ਓਪਰੇਸ਼ਨ ਤੋਂ ਵੀ ਜਿਹੜੀ ਹੈ ਗੋਡਿਆਂ ਦੀ ਦਰਦ ਜਿਹੜੀ ਹੈ ਅਸੀਂ ਉਹ ਤੇ ਠੀਕ ਕਰ ਸਕਦੇ। ਦੁੱਧ ਨਾਲ ਜਿਸ ਤਰ੍ਹਾਂ ਮੱਛੀ ਦਾ ਤਾਂ ਸਾਨੂੰ ਪਤਾ ਹੈ, ਮੀਟ ਮੱਛੀ ਨਹੀਂ ਖਾਣੀ ਚਾਹੀਦੀ, ਬਟ ਦੁੱਧ ਨਾਲ ਸਾਨੂੰ ਨਮਕੀਨ ਚੀਜ਼ਾਂ ਵੀ ਨਹੀਂ ਖਾਣੀਆਂ ਚਾਹੀਦੀਆਂ। ਜਿਸ ਤਰ੍ਹਾਂ ਨਮਕੀਨ ਬਿਸਕਿਟ ਹੋ ਗਏ ਜਾਂ ਨਮਕੀਨ ਜਿਸ ਤਰ੍ਹਾਂ ਲੋਕ ਖਾਂਦੇ ਆ, ਪਰਾਂਠੇ ਖਾਂਦੇ ਆ, ਜੀਭ ਦੇ ਸਵਾਦ ਕਰਕੇ ਹੀ ਬੰਦਾ ਜਿਹੜਾ ਹੈ ਉਹ ਉਲਟਾ ਸਿੱਧਾ ਜਿਹੜਾ ਉਹ ਖਾਣਾ ਖਾਂਦਾ। ਹੱਡੀ ਨਹੀਂ ਹੈ ਜੀਭ 'ਤੇ, ਬਟ ਹੱਡੀਆਂ ਜ਼ਰੂਰ ਤੁੜਾ ਸਕਦੀ ਹੈ।
ਮਿੱਤਰ ਪਿਆਰਿਓ, ਇਹ ਡਾਕਟਰ ਸਾਹਿਬ ਕੁਝ ਵੱਡੇ ਰਾਜ਼ ਖੋਲ ਰਹੇ ਨੇ। ਇਹ ਡਾਕਟਰ ਸਾਹਿਬ ਕਹਿੰਦੇ ਨੇ ਕਿ ਸ਼ੂਗਰ ਦੀ ਬਿਮਾਰੀ, ਬੀਪੀ ਦੀ ਬਿਮਾਰੀ, ਜੋੜਾਂ ਦੇ ਦਰਦ ਤੇ ਦਿਲ ਦੀਆਂ ਬਿਮਾਰੀਆਂ ਬਿਲਕੁਲ ਖਤਮ ਹੋ ਸਕਦੀਆਂ ਨੇ ਤੇ ਉਹਨਾਂ ਦੀ ਚੱਲਦੀ ਦਵਾਈ ਬਿਲਕੁਲ ਬੰਦ ਕੀਤੀ ਜਾ ਸਕਦੀ ਹੈ। ਪਰ ਇਹ ਸਾਰਾ ਕੁਝ ਕਿਵੇਂ ਸੰਭਵ ਹੋ ਸਕਦਾ ਹੈ? ਆਪਾਂ ਡਾਕਟਰ ਪ੍ਰਿਆ ਦੇ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਸ਼ੂਗਰ ਦੀ ਜਿਹੜੀ ਬਿਮਾਰੀ ਹੈ, ਇਹਦੀ ਗੋਲੀ ਜਿਹਨੂੰ ਲੱਗ ਜੇ ਉਹ ਸਾਰੀ ਉਮਰ ਹੀ ਕਹਿੰਦੇ ਖਾਣੀ ਪੈਂਦੀ ਹੈ। ਕੀ ਸ਼ੂਗਰ ਦੀ ਦਵਾਈ ਛੱਡੀ ਜਾ ਸਕਦੀ ਹੈ? ਸ਼ੂਗਰ ਬਿਲਕੁਲ ਠੀਕ ਹੋ ਸਕਦੀ ਹੈ?
ਹਾਂਜੀ, ਸ਼ੂਗਰ ਬਿਲਕੁਲ ਠੀਕ ਹੋ ਸਕਦੀ ਹੈ। ਜਿਹੜੀ ਸ਼ੂਗਰ ਹੈ ਦੀ ਬਿਮਾਰੀ ਹੈਗੀ, ਸ਼ੂਗਰ ਹੋ ਗਿਆ, ਬੀ ਪੀ ਹੋ ਗਈ, ਇਹ ਸਾਰੀ ਬਿਮਾਰੀ ਸਾਡੇ ਲਾਈਫ ਸਟਾਈਲ ਖਰਾਬ ਹੋਣ ਕਰਕੇ ਸਾਨੂੰ ਹੁੰਦੀ ਹੈ। ਅਤੇ ਜੇਕਰ ਅਸੀਂ ਆਪਣਾ ਲਾਈਫ ਸਟਾਈਲ ਜਿਹੜਾ ਹੈ ਉਹ ਸੁਧਾਰ ਲਈਏ ਤਾਂ ਇਹ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਉਹ ਵੀ ਸਹੀ ਹੋ ਸਕਦੀ ਹੈ ਅਤੇ ਸ਼ੂਗਰ ਦੀ ਜਿੰਨੀ ਮਰਜ਼ੀ ਪੁਰਾਣੀ ਗੋਲੀ ਲੱਗੀ ਹੋਏ, ਉਹ ਛੁੱਟ ਸਕਦੀ ਹੈ। ਅਤੇ ਮੇਨ ਇਹੀ ਹੈ ਕਿ ਸਾਨੂੰ ਆਪਣਾ ਲਾਈਫ ਸਟਾਈਲ ਸਹੀ ਕਰਨਾ ਪਏਗਾ, ਸਾਨੂੰ ਖਾਣਾ ਪੀਣਾ ਆਪਣਾ ਸਹੀ ਕਰਨਾ ਪਏਗਾ।
ਅੱਛਾ ਡਾਕਟਰ ਸਾਹਿਬ, ਸ਼ੂਗਰ ਦੀ ਵਜ੍ਹਾ ਕੀ ਹੈ? ਸ਼ੂਗਰ ਸ਼ੁਰੂ ਕਿੱਥੋਂ ਹੁੰਦੀ ਹੈ? ਇਹਦੀ ਜੜ ਕਿੱਥੇ ਹੈ?
ਸ਼ੂਗਰ ਦੀ ਜਿਹੜੀ ਮੇਨ ਜੜ੍ਹ ਹੈ ਉਹ ਸਾਡਾ ਖਰਾਬ ਖਾਣ ਪੀਣ ਕਰਕੇ ਜਿਹੜੀ ਹੈ ਸ਼ੂਗਰ ਉਹ ਹੁੰਦੀ ਹੈ। ਖਾਣਾ ਪੀਣਾ ਖਰਾਬ ਹੈ ਅਤੇ ਪੂਰੀ ਆਪਣੀ ਜਿਹੜੀ ਲਾਈਫ ਸਟਾਈਲ ਹੈ, ਪੂਰੀ ਰੂਟੀਨ 'ਚ ਐਕਸਰਸਾਈਜ਼ ਨਹੀਂ ਹੈਗੀ, ਉਹਦੀ ਵਜ੍ਹਾ ਨਾਲ ਜਿਹੜੀ ਹੈ ਉਹ ਸ਼ੂਗਰ ਹੁੰਦੀ ਹੈ।
ਕਈ ਲੋਕ ਨੇ ਜਿਹੜੇ ਨਿੱਕੇ ਹੁੰਦੇ ਤੋਂ ਹੀ ਕਾਫੀ ਮਿੱਠੀਆਂ ਚੀਜ਼ਾਂ ਖਾਂਦੇ ਨੇ, ਪਰ ਉਹਨਾਂ ਨੂੰ ਪੂਰੀ ਉਮਰ ਕਦੇ ਸ਼ੂਗਰ ਨਹੀਂ ਹੁੰਦੀ, ਤੇ ਕੁਝ ਲੋਕ ਐਸੇ ਨੇ ਜਿਹੜੇ ਨਿੱਕੇ ਹੁੰਦੇ ਤੋਂ ਹੀ ਮਿੱਠੇ ਦਾ ਪਰਹੇਜ਼ ਬਹੁਤ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ। ਇਹਦਾ ਕੀ ਕਾਰਨ ਹੈ?
ਹਰ ਇੱਕ ਬੰਦੇ ਦੇ ਸਰੀਰ ਦਾ ਅਲੱਗ-ਅਲੱਗ ਹਿਸਾਬ ਹੁੰਦਾ ਹੈ। ਜੇਕਰ ਤੁਹਾਡੇ ਮਦਰ ਫਾਦਰ ਨੂੰ ਜੇ ਸ਼ੂਗਰ ਦੀ ਪ੍ਰੋਬਲਮ ਹੈ ਤਾਂ ਤੁਹਾਨੂੰ ਵੀ ਸ਼ੂਗਰ ਹੋਣ ਦੇ ਚਾਂਸਿਸ ਜ਼ਿਆਦਾ ਰਹਿਣਗੇ। ਅਤੇ ਜੇ ਇਸ ਤਰ੍ਹਾਂ ਦਾ ਹੈ ਕਿ ਮਦਰ ਫਾਦਰ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਅਤੇ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਵੀ ਚਾਂਸਿਸ ਜ਼ਿਆਦਾ ਹੈ ਸ਼ੂਗਰ ਹੋਣ ਦੇ, ਅਤੇ ਤੁਹਾਨੂੰ ਪਹਿਲੇ ਤੋਂ ਹੀ ਆਪਣੀ ਡਾਈਟ ਕੰਟਰੋਲ ਰੱਖਣੀ ਚਾਹੀਦੀ, ਮਿੱਠਾ ਆਪਣੀ ਡਾਈਟ 'ਚ ਘੱਟ ਲੈਣਾ ਚਾਹੀਦਾ। ਇਹ ਨਹੀਂ ਹੈ ਕਿ ਮਿੱਠਾ ਬਿਲਕੁਲ ਹੀ ਬੰਦ ਕਰੋ, ਬਟ ਇੱਕ ਤਰੀਕੇ ਨਾਲ ਲਿਆ ਜਾਏ ਤਾਂ ਮਿੱਠਾ ਜਿਹੜਾ ਉਹ ਖਰਾਬ ਨਹੀਂ ਹੁੰਦਾ।
ਡਾਕਟਰ ਸਾਹਿਬ, ਇੱਕ ਇਹ ਗੱਲ ਸੁਣੀ ਹੈ ਕਿ ਜੇ ਲੀਵਰ 'ਚ ਕੋਈ, ਜਿਗਰ 'ਚ ਕੋਈ, ਮਿਹਦੇ 'ਚ ਕੋਈ ਖਰਾਬੀ ਆ ਜਾਏ ਤਦ ਵੀ ਸ਼ੂਗਰ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ, ਕੀ ਇਹ ਠੀਕ ਹੈ?
ਹਾਂਜੀ, ਜੇ ਲੀਵਰ 'ਚ ਦਿੱਕਤ ਹੋਏ ਫਿਰ ਸ਼ੂਗਰ ਹੁੰਦੀ ਹੈ। ਸ਼ੂਗਰ ਹੋਣ ਕਰਕੇ ਵੀ ਲੀਵਰ ਸਾਡਾ ਖਰਾਬ ਹੋ ਸਕਦਾ ਹੈ ਅਤੇ ਇਹ ਆਪਸ 'ਚ ਜਿਹੜੇ ਹੈ ਉਹ ਕਨੈਕਟਡ ਨੇ। ਅਤੇ ਲੀਵਰ ਜਦੋਂ ਖਰਾਬ ਹੁੰਦਾ ਤਾਂ ਸਾਡੀ ਬਾਡੀ ਵਿੱਚ ਉਹ ਕੁਛ ਐਸੇ ਤੱਤ ਨਹੀਂ ਬਣਾ ਸਕਦਾ ਜਿਹਦੀ ਵਜ੍ਹਾ ਨਾਲ ਸਾਡੀ ਬਾਡੀ ਵਿੱਚ ਫੈਟ ਜਿਹੜਾ ਉਹ ਜਮ੍ਹਾਂ ਹੋ ਜਾਂਦਾ ਅਤੇ ਜਿਸ ਕਰਕੇ ਅੱਗੇ ਜਾ ਕੇ ਸ਼ੂਗਰ ਦੀ ਸਮੱਸਿਆ ਹੋ ਸਕਦੀ ਹੈ। ਅਤੇ ਲੀਵਰ ਨੂੰ ਵੀ ਸਹੀ ਰੱਖਣਾ ਚਾਹੀਦਾ ਅਤੇ ਇੱਕ ਪ੍ਰੋਪਰ ਜਿਹੜਾ ਸਾਨੂੰ ਆਪਣਾ ਲਾਈਫ ਸਟਾਈਲ ਫੋਲੋ ਕਰਕੇ ਆਪਣਾ ਹੈਲਦੀ ਵੇਟ ਜਿਹੜਾ ਉਹ ਮੇਨਟੇਨ ਕਰਨਾ ਚਾਹੀਦਾ, ਜਿਸ ਜਿਸ ਕਰਕੇ ਅੱਗੇ ਜਾ ਕੇ ਸਾਨੂੰ ਸ਼ੂਗਰ ਦੀ ਪ੍ਰੋਬਲਮ ਨਾ ਹੋਵੇ।
ਜਿਹੜੀ ਸ਼ੂਗਰ ਹੈ ਜੀ, ਇਹ ਇਕੱਲੇ ਮਿੱਠੇ ਤੋਂ ਹੀ ਜਨਰੇਟ ਹੁੰਦੀ ਹੈ ਜਾਂ ਜਿਵੇਂ ਆਟਾ ਹੈ ਜਾਂ ਕਣਕ, ਚਾਵਲ ਹੈ, ਇਹਨਾਂ ਚੋਂ ਵੀ ਸ਼ੂਗਰ ਜਿਹੜੀ ਜਨਰੇਟ ਹੁੰਦੀ?
ਹਾਂਜੀ, ਜੇ ਪ੍ਰੋਪਰ ਤਰੀਕੇ ਨਾਲ ਨਹੀਂ ਖਾਧਾ ਜਾਵੇ, ਜੇ ਅਸੀਂ ਜਿੰਨੀ ਸਾਡੀ ਬਾਡੀ ਨੂੰ ਡਾਈਟ ਚਾਹੀਦੀ ਹੈ, ਜੇ ਉਸ ਤੋਂ ਜ਼ਿਆਦਾ ਅਸੀਂ ਡਾਈਟ ਲਵਾਂਗੇ, ਉਸ ਤੋਂ ਜ਼ਿਆਦਾ ਕੈਲਰੀਜ਼ ਅਸੀਂ ਲਵਾਂਗੇ, ਤਾਂ ਅੱਗੇ ਜਾ ਕੇ ਸਾਨੂੰ ਸ਼ੂਗਰ, ਬੀ ਪੀ ਵਰਗੀ ਬਿਮਾਰੀਆਂ ਹੋਣਗੀਆਂ, ਜਿਹਦਾ ਮੇਨ ਕਾਰਨ ਹੈ ਕਿ ਮੋਟਾਪਾ ਹੋਣਾ। ਅਤੇ ਮੋਟਾਪਾ ਹੋਏਗਾ, ਇਹ ਸਾਰੀ ਪ੍ਰੋਬਲਮ ਜਿਹੜੀਆਂ ਉਹ ਮੋਟਾਪੇ ਕਰਕੇ ਹੀ ਸਾਨੂੰ ਅੱਗੇ ਆਉਣਗੀਆਂ।
ਡਾਕਟਰ ਸਾਹਿਬ, ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਸ਼ੂਗਰ ਦੀ ਲੱਗੀ ਹੋਈ ਗੋਲੀ ਵੀ ਛੁਡਾ ਦਿੰਦੇ ਹੋ, ਬੀਪੀ ਦੀ ਜੇ ਕਿਸੇ ਨੂੰ ਪੱਕੀ ਗੋਲੀ ਲੱਗੀ ਉਹ ਵੀ ਤੁਸੀਂ ਛੁਡਵਾ ਦਿੰਦੇ ਹੋ, ਜੇ ਕਿਸੇ ਦੀ ਹਾਰਟ ਦੀ ਕੋਈ ਪ੍ਰੋਬਲਮ ਦੀ ਪੱਕੀ ਦਵਾਈ ਚੱਲਦੀ ਹੈ ਉਹ ਵੀ ਤੁਸੀਂ ਛੁਡਵਾ ਦਿੰਦੇ ਹੋ। ਇਹ ਕਿਵੇਂ ਸੰਭਵ ਹੋ ਸਕਦਾ?
ਹਾਂਜੀ, ਇਹ ਬਿਲਕੁਲ ਸੰਭਵ ਹੈ। ਅਸੀਂ ਇੱਥੇ ਪੇਸ਼ੈਂਟ ਦੀ ਪੁਰਾਣੀ ਤੋਂ ਪੁਰਾਣੀ ਜਿਹੜੀ ਐਲੋਪੈਥੀ ਦੀ ਗੋਲੀ ਲੱਗੀ ਹੋਈ ਉਹ ਵੀ ਇੱਥੇ ਛੁਡਾ ਦਿੰਦੇ ਹਾਂ। ਅਤੇ ਜਦੋਂ ਸਾਡੇ ਕੋਲ ਮਰੀਜ਼ ਸਭ ਤੋਂ ਪਹਿਲੇ ਆਉਂਦਾ ਅਤੇ ਉਹਦੇ ਸਭ ਤੋਂ ਪਹਿਲੇ ਟੈਸਟ ਕਰਾਏ ਜਾਂਦੇ ਨੇ। ਜਿਸ ਤਰ੍ਹਾਂ ਸ਼ੂਗਰ ਦਾ ਮਰੀਜ਼ ਆਉਂਦਾ ਤਾਂ ਉਹਦਾ ਜਿਹੜੀ ਤਿੰਨ ਮਹੀਨੇ ਵਾਲੀ ਸ਼ੂਗਰ ਦਾ ਟੈਸਟ ਹੁੰਦਾ ਐਚ ਬੀ ਏ ਵਨ ਸੀ, ਉਹ ਕਰਵਾਇਆ ਜਾਂਦਾ। ਉਹਦੀ ਫਾਸਟਿੰਗ ਬਲੱਡ ਸ਼ੂਗਰ, ਖਾਲੀ ਪੇਟ ਬਲੱਡ ਸ਼ੂਗਰ ਜਿਹੜੀ ਉਹ ਮੋਨੀਟਰ ਕੀਤੀ ਜਾਂਦੀ ਹੈ। ਉਸ ਅਕੋਰਡਿੰਗ ਹੀ ਜਿਹੜੀ ਹੈ ਉਹਨਾਂ ਦੀ ਅਸੀਂ ਇੱਕ ਮੇਨਟੇਨ ਰੱਖਦੇ ਹਾਂ, ਉਹਨਾਂ ਦਾ ਪੂਰਾ ਜਿਹੜਾ ਉਹ ਰਿਕਾਰਡ ਹੈ ਉਹ ਮੇਨਟੇਨ ਰੱਖਦੇ ਹਾਂ। ਅਤੇ ਜਦੋਂ ਉਹ ਸਾਡੀ ਟਰੀਟਮੈਂਟ ਲੈਂਦੇ ਆ ਤਾਂ ਪਹਿਲੇ ਹਫਤੇ ਤੋਂ ਹੀ ਉਹਨਾਂ ਦੀ ਸ਼ੂਗਰ ਘਟਣਾ ਸਟਾਰਟ ਹੋ ਜਾਂਦੀ ਹੈ। ਅਤੇ ਉਹਦੇ ਬਾਅਦ ਅਸੀਂ ਉਹਨਾਂ ਦੀ ਪਹਿਲੇ ਹਫਤੇ ਤੋਂ ਹੀ ਜਿਹੜੀ ਉਹਨਾਂ ਦੀ ਐਲੋਪੈਥੀ ਦੀ ਮੈਡੀਸਿਨ ਹੈ, ਜਿਹੜੀ ਅੰਗਰੇਜ਼ੀ ਦਵਾਈ ਹੈ, ਉਹ ਘਟਾਉਣਾ ਅਸੀਂ ਪਹਿਲੇ ਹਫਤੇ ਤੋਂ ਹੀ ਸਟਾਰਟ ਕਰ ਦਿੰਦੇ ਹਾਂ।
ਅੱਛਾ, ਫਿਰ ਬਿਲਕੁਲ ਬੰਦ ਸ਼ੂਗਰ ਦੀ ਮੈਡੀਸਨ ਜਿਹੜੀ ਕਿਸ ਦੀ ਚੱਲਦੀ ਹੈ ਗੋਲੀ, ਉਹ ਬਿਲਕੁਲ ਬੰਦ ਕਰਵਾ ਦਿੰਦੇ ਹੋ?
ਹਾਂਜੀ, ਬਿਲਕੁਲ ਬੰਦ ਕਰਵਾ ਦਿੰਦੇ ਹਾਂ। ਅਤੇ ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਤਾਂ ਸਭ ਤੋਂ ਪਹਿਲੇ ਅਸੀਂ ਉਹਦਾ ਜਿਹੜਾ ਖਰਾਬ ਲਾਈਫ ਸਟਾਈਲ ਹੈ, ਜਿਹੜੀ ਦਿਨਚਰਿਆ ਉਹਦੀ ਖਰਾਬ ਹੈ, ਉਹਨੂੰ ਸਹੀ ਕਰਦੇ ਹਾਂ। ਉਹਦੀ ਜਿਹੜੀ ਦਿਨਚਰਿਆ ਵਿੱਚ ਐਕਸਰਸਾਈਜ਼ ਨਹੀਂ ਹੈ ਜਾਂ ਫਿਰ ਡਾਈਟ ਨਹੀਂ ਪ੍ਰੋਪਰ ਲੈ ਰਿਹਾ, ਅਤੇ ਸਭ ਤੋਂ ਪਹਿਲੇ ਤਾਂ ਉਹਨਾਂ ਦੀ ਡਾਈਟ ਜਿਹੜੀ ਹੈ ਉਹ ਬਹੁਤ ਜ਼ਰੂਰੀ ਜਿਹੜਾ ਫੈਕਟਰ ਹੁੰਦਾ ਪੇਸ਼ੈਂਟ ਦੀ ਬਿਮਾਰੀ ਹੋਣ ਦਾ। ਅਤੇ ਸਭ ਤੋਂ ਪਹਿਲੇ ਅਸੀਂ ਜਿਹੜੀ ਪੇਸ਼ੈਂਟ ਦੀ ਡਾਈਟ ਹੈ ਉਹਨੂੰ ਸਹੀ ਕਰਦੇ ਹਾਂ। ਉਹਨਾਂ ਦੀ ਡਾਈਟ ਜਿੰਨੀ ਉਹਨਾਂ ਦੀ ਬਾਡੀ ਨੂੰ ਰਿਕੁਆਇਰਡ ਹੈ, ਉਹਦੇ ਅਕੋਰਡਿੰਗ ਹੀ ਉਹਨਾਂ ਨੂੰ ਡਾਈਟ ਜਿਹੜੀ ਹੈ ਸਾਡੇ ਵੱਲੋਂ ਹੀ ਇੱਥੋਂ ਪ੍ਰੋਵਾਈਡ ਕੀਤੀ ਜਾਂਦੀ ਹੈ। ਉਹਨਾਂ ਦੇ ਮੋਰਨਿੰਗ ਨਾਸ਼ਤੇ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਦਾ ਖਾਣਾ ਅਸੀਂ ਇੱਥੋਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਅਤੇ ਜਦੋਂ ਉਹ ਫੋਲੋ ਕਰਦੇ ਹੈ ਤਾਂ ਉਹਨਾਂ ਦੀ ਪਹਿਲੇ ਹਫਤੇ ਤੋਂ ਜਿਹੜੀ ਸ਼ੂਗਰ ਆ ਉਹ ਘਟਣਾ ਸਟਾਰਟ ਹੋ ਜਾਂਦੀ ਹੈ। ਜਦੋਂ ਸ਼ੂਗਰ ਘਟਦੀ ਹੈ ਤਾਂ ਅਸੀਂ ਪਹਿਲੇ ਹਫਤੇ ਤੋਂ ਹੀ ਉਹਨਾਂ ਦੀ ਜਿਹੜੀ ਅੰਗਰੇਜ਼ੀ ਦਵਾਈ ਆ ਉਹ ਅਸੀਂ ਘਟਾਉਣਾ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਇਲਾਵਾ ਸਾਡੇ ਕੋਲ ਪੰਚਕਰਮਾ ਥੈਰੇਪੀ, ਪੁਰਾਣੀ ਆਯੁਰਵੈਦਿਕ ਜਿਹੜੀ ਥੈਰੇਪੀਜ਼ ਹੈ, ਉਹਨਾਂ 'ਤੇ ਰਿਸਰਚ ਕਰਕੇ ਅਸੀਂ ਕੁਛ ਇਸ ਤਰ੍ਹਾਂ ਦੀ ਥੈਰੇਪੀਜ਼ ਇਜਾਦ ਕੀਤੀਆਂ ਨੇ ਜਿਹੜੀ ਅਸੀਂ ਪੇਸ਼ੈਂਟ ਨੂੰ ਇੱਥੇ ਕਰਵਾਉਂਦੇ ਹਾਂ। ਅਤੇ ਇੱਕ ਘੰਟੇ ਦਾ ਜਿਹੜਾ ਪ੍ਰੋਸੀਜਰ ਰਹਿੰਦਾ ਥੈਰੇਪੀ ਦਾ, ਤੇ ਪੇਸ਼ੈਂਟ ਨੂੰ ਉਹ ਹਫਤੇ ਹਰ ਹਫਤੇ ਜਿਹੜਾ ਇੱਥੇ ਲੈਣ ਆਉਣਾ ਪੈਂਦਾ। ਪਲੱਸ ਕੁਝ ਐਕਸਰਸਾਈਜ਼ ਅਸੀਂ ਪੇਸ਼ੈਂਟ ਨੂੰ ਦੱਸਦੇ ਹਾਂ ਤੇ ਜਿਹਦੀ ਹੈਲਪ ਨਾਲ ਜਿਹੜਾ ਪੇਸ਼ੈਂਟ ਹੈ, ਜਦੋਂ ਉਹ ਫੋਲੋ ਕਰਦਾ ਤੇ ਇਹ ਸਾਰੀ ਜਿਹੜੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੋ ਗਈ, ਬੀ ਪੀ ਦੀ ਪ੍ਰੋਬਲਮ ਹੋ ਗਈ, ਉਹ ਪੇਸ਼ੈਂਟ ਦੀ ਜਿਹੜੀ ਉਹ ਸਹੀ ਹੋ ਜਾਂਦੀ ਹੈ।
ਅੱਛਾ, ਬੀਪੀ ਦੀ ਗੋਲੀ ਬਹੁਤ ਸਾਰੇ ਲੋਕਾਂ ਨੂੰ ਬਲੱਡ ਪ੍ਰੈਸ਼ਰ ਦੀ ਪੱਕੀ ਗੋਲੀ ਲੱਗੀ ਹੈ, ਉਹ ਵੀ ਤੁਹਾਡੇ ਇੱਥੇ ਤੁਸੀਂ ਛੁਡਵਾ ਦਿੰਦੇ ਹੋ?
ਹਾਂਜੀ, ਪੁਰਾਣੀ ਤੋਂ ਪੁਰਾਣੀ ਬੀ ਪੀ ਦੀ ਪ੍ਰੋਬਲਮ ਹੋ ਗਈ, ਸ਼ੂਗਰ ਦੀ ਪ੍ਰੋਬਲਮ ਹੋ ਗਈ ਜਾਂ ਹਾਰਟ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਉਹਦੀ ਕੋਈ ਵੀ ਮੈਡੀਸਿਨ ਜਿਹੜੀ ਪੇਸ਼ੈਂਟ ਦੀ ਚੱਲ ਰਹੀ ਹੁੰਦੀ ਹੈ, ਉਹ ਅਸੀਂ ਜਿਹੜੀ ਇੱਥੇ ਬਿਲਕੁਲ ਬੰਦ ਕਰਵਾ ਦਿੰਦੇ ਹਾਂ। ਤੇ ਉਹਨਾਂ ਦੀ ਜਿਹੜੀ ਡਾਇਬਟੀਜ਼ ਦੀ ਪ੍ਰੋਬਲਮ ਹੈ, ਸ਼ੂਗਰ ਹੋ ਗਿਆ, ਫਿਰ ਬੀ ਪੀ ਦੀ ਪ੍ਰੋਬਲਮ ਹੋ ਗਈ, ਪੁਰਾਣੀ ਤੋਂ ਪੁਰਾਣੀ ਪ੍ਰੋਬਲਮ ਜਿਹੜੀ ਉਹ ਬਿਲਕੁਲ ਠੀਕ, ਜਿਸ ਤਰ੍ਹਾਂ ਉਹ ਪਹਿਲੇ ਸੀ ਦਵਾਈ ਲੈਣ ਤੋਂ ਪਹਿਲਾਂ, ਉਸ ਜਿਹੜੀ ਸਿਚੁਏਸ਼ਨ 'ਤੇ ਅਸੀਂ ਪੇਸ਼ੈਂਟ ਨੂੰ, ਉਸ ਕੰਡੀਸ਼ਨ 'ਤੇ ਪੇਸ਼ੈਂਟ ਨੂੰ ਵਾਪਿਸ ਲੈ ਕੇ ਜਾਂਦੇ ਹਾਂ।
ਅੱਛਾ, ਬਲੱਡ ਪ੍ਰੈਸ਼ਰ ਦੀ ਵਜ੍ਹਾ ਕੀ ਹੈ, ਇਹਦੀ ਜੜ ਕੀ ਹੈ, ਕਿਉਂ ਬਲੱਡ ਪ੍ਰੈਸ਼ਰ ਵਧਣਾ ਜਾਂ ਘਟਣਾ ਸ਼ੁਰੂ ਹੋ ਜਾਂਦਾ?
ਸਭ ਤੋਂ ਜਿਹੜੀ ਕਾਮਨ ਇਹਦੀ ਜੜ੍ਹ ਹੈ, ਉਹ ਹੈ ਮੋਟਾਪਾ। ਜਦੋਂ ਬੰਦੇ ਦਾ ਸਰੀਰ ਮੋਟਾ ਹੋਏਗਾ ਤੇ ਉਹਦੇ ਓਬਵੀਅਸ ਜਿਹੀ ਗੱਲ ਹੈ ਕਿ ਉਹਦੇ ਹਾਰਟ ਨੂੰ ਜਿਹੜਾ ਉਹ ਜ਼ਿਆਦਾ ਕੰਮ ਕਰਨਾ ਪਏਗਾ, ਪੂਰੀ ਬਾਡੀ ਨੂੰ ਬਲੱਡ, ਜਿਹੜਾ ਮੇਨ ਕੰਮ ਹੈ ਹਾਰਟ ਦਾ ਪੂਰੀ ਬਾਡੀ ਨੂੰ ਬਲੱਡ ਸਪਲਾਈ ਕਰਨਾ, ਤੇ ਉਹਨੂੰ ਜ਼ਿਆਦਾ ਕੰਮ ਕਰਨਾ ਪਏਗਾ ਸਾਰੇ ਸਰੀਰ ਨੂੰ ਬਲੱਡ ਪਹੁੰਚਾਉਣ ਵਾਸਤੇ।
ਪਰ ਪਰ ਕਈ ਮੋਟਾਪੇ ਦਾ ਸ਼ਿਕਾਰ ਨਹੀਂ ਹੁੰਦੇ, ਉਹਨਾਂ ਨੂੰ ਵੀ ਬੀਪੀ ਵਧਣ ਘਟਣ, ਜਿਵੇਂ ਮੇਰਾ ਬੀਪੀ ਵੱਧਦਾ ਤਾਂ ਮੈਨੂੰ ਇੱਕ ਪੱਕੀ ਗੋਲੀ ਲੱਗੀ ਹੈ, ਡੇਲੀ ਮੈਂ ਬੀਪੀ ਦੀ ਗੋਲੀ ਖਾਂਦਾ, ਪਰ ਮੈਂ ਬਿਲਕੁਲ ਮੋਟਾ ਨਹੀਂਗਾ, ਮੈਂ ਫਿੱਟ ਹਾਂ।
ਉਹਦਾ ਡਿਫਰੈਂਟ ਜਿਹੜਾ ਫੈਕਟਰ ਹੈ ਕਿ ਤੁਹਾਡੇ ਮੇਬੀ ਫੈਮਿਲੀ ਵਿੱਚ ਜਿਹੜੀ ਕਿਸੇ ਨੂੰ ਪ੍ਰੋਬਲਮ ਹੋਏਗੀ, ਮਦਰ ਫਾਦਰ ਨੂੰ ਬੀ ਪੀ ਦੇ ਸੰਬੰਧੀ ਕੋਈ ਪ੍ਰੋਬਲਮ ਰਹੇਗੀ, ਤੇ ਫੈਮਿਲੀ ਹਿਸਟਰੀ ਵੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਮਨੁੱਖ ਦੇ ਖਾਣ ਪੀਣ ਦਾ ਢੰਗ ਠੀਕ ਨਾ ਹੋਣ ਕਰਕੇ ਵੀ ਬਿਮਾਰੀਆਂ ਪੈਦਾ ਹੁੰਦੀਆਂ ਨੇ ਕਹਿੰਦੇ ਨੇ, ਕੀ ਇਹ ਗੱਲ ਕਿੰਨੀ ਕੁ ਸੱਚ ਹੈ ਤੇ ਕਿਵੇਂ ਸੱਚ ਹੈ?
ਨਹੀਂ, ਅੱਧੀ ਤੋਂ ਜ਼ਿਆਦਾ ਜਿਹੜੀ ਬਿਮਾਰੀਆਂ ਉਹ ਖਰਾਬ ਖਾਣ ਪੀਣ ਕਰਕੇ ਹੀ ਹੋ ਰਹੀ ਹੈ। ਜੇ ਗੱਲ ਕਰੀਏ ਸ਼ੂਗਰ ਦੀ, ਸ਼ੂਗਰ ਵੀ ਖ ਖਰਾਬ ਖਾਣ ਪੀਣ ਕਰਕੇ ਹੋ ਰਹੀ ਹੈ, ਬੀ ਪੀ ਹੋ ਗਿਆ, ਮੋਟਾਪਾ ਹੋ ਗਿਆ, ਹਾਰਟ ਦੀ ਪ੍ਰੋਬਲਮ, ਇਹ ਸਾਰੀ ਜਿਹੜੀ ਉਹ ਖਰਾਬ ਖਾਣ ਪੀਣ ਕਰਕੇ ਹੀ ਹੋ ਰਹੀ ਹੈ।
ਮਤਲਬ ਬਿਮਾਰੀਆਂ ਮੂੰਹ ਰਾਹੀਂ ਲੱਗਦੀਆਂ ਨੇ ਤੇ ਮੂੰਹ ਤੇ ਕੰਟਰੋਲ ਕਰਕੇ ਆਪਾਂ ਬਿਮਾਰੀਆਂ ਨੂੰ ਰੋਕ ਸਕਦੇ ਹਾਂ।
ਹਾਂਜੀ, ਬਿਲਕੁਲ। ਇੱਕ ਆਪਣੀ ਡਾਈਟ ਸੁਧਾਰ ਕੇ ਤੇ ਨਾਲ ਆਪਣੀ ਰੂਟੀਨ ਜਿਹੜੀ ਹੈ, ਆਪਣੀ ਰੈਗੂਲਰ ਜਿਹੜਾ ਲਾਈਫ ਸਟਾਈਲ ਹੈ, ਉਹਦੇ ਵਿੱਚ ਐਕਸਰਸਾਈਜ਼ ਨੂੰ ਇੰਕਲੂਡ ਕਰਕੇ।
ਹੁਣ ਜਿਵੇਂ ਕਈ ਡਾਕਟਰ ਸਾਹਿਬ ਨੇ, ਉਹ ਕਹਿੰਦੇ ਨੇ ਵੀ ਰੋਟੀ ਦੇ ਨਾਲ ਪਾਣੀ ਬਿਲਕੁਲ ਨਹੀਂ ਪੀਣਾ ਚਾਹੀਦਾ ਤੇ ਘੰਟਾ ਬਾਅਦ ਪੀਣਾ ਚਾਹੀਦਾ, ਤੇ ਕੁਝ ਕਹਿੰਦੇ ਨੇ ਵੀ ਰੋਟੀ ਦੇ ਨਾਲ ਨਾਲ ਪਾਣੀ ਪੀ ਲੈਣਾ ਚਾਹੀਦਾ ਹੈ। ਤੁਹਾਡੀ ਸਮਝ ਅਨੁਸਾਰ ਠੀਕ ਕੀ ਹੈ?
ਹਾਂਜੀ, ਜੇ ਅਸੀਂ ਆਯੁਰਵੈਦਿਕ ਤਰੀਕੇ ਨਾਲ ਦੇਖਿਆ ਜਾਏ ਤਾਂ ਆਯੁਰਵੇਦਾ ਵਿੱਚ ਜਿਹੜਾ ਪਾਣੀ ਹੈ ਉਹ ਨਾਲ ਨਾਲ ਰੋਟੀ ਦੇ ਲੈਣਾ ਅਲਾਊਡ ਹੈ, ਕਿ ਜਿਸ ਤਰ੍ਹਾਂ ਅਸੀਂ ਖਾਣਾ ਖਾ ਰਹੇ ਹਾਂ ਉਹਦੇ ਨਾਲ ਅਸੀਂ ਸਿਪ ਸਿਪ ਕਰਕੇ ਪਾਣੀ ਲੈ ਸਕਦੇ ਹਾਂ, ਉਹਨੂੰ ਠੀਕ ਮੰਨਿਆ ਗਿਆ ਆਯੁਰਵੇਦਾ ਵਿੱਚ। ਜਾਂ ਤਾਂ ਖਾਣਾ ਖਾਣ ਦੇ ਪਹਿਲੇ ਲੈ ਲਓ, ਜਾਂ ਤਾਂ ਖਾਣਾ ਖਾਣ ਜਦੋਂ ਤੁਸੀਂ ਖਾਣਾ ਖਾ ਰਹੇ ਹੋ ਉਹਦੇ ਨਾਲ ਨਾਲ ਤੁਸੀਂ ਸਿਪ ਸਿਪ ਕਰਕੇ ਪਾਣੀ ਲੈ ਸਕਦੇ ਹੋ, ਬਟ ਇਹ ਤੁਰੰਤ ਬਾਅਦ ਜਿਹੜਾ ਇੱਕਦਮ ਬਾਅਦ ਖਾਣੇ ਦੇ, ਉਹ ਨੁਕਸਾਨ ਕਰਦਾ ਪਾਣੀ।
ਡਾਕਟਰ ਸਾਹਿਬ, ਲੱਖਾਂ ਸਾਲਾਂ ਤੋਂ ਹਰ ਜੀਵ ਜੰਤੂ ਪਾਣੀ ਪੀਂਦਾ ਆਇਆ ਹੈ। ਮਨੁੱਖ ਜਦੋਂ ਪੈਦਾ ਹੋ ਜਾਂਦਾ ਤਾਂ ਉਸੇ ਦਿਨ ਤੋਂ ਪਾਣੀ ਪੀਣਾ ਸ਼ੁਰੂ ਕਰ ਦਿੰਦਾ, ਪਰ ਫਿਰ ਵੀ ਇੱਕ ਗੱਲ ਇਹ ਆ ਰਹੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਪਾਣੀ ਪੀਣ ਦਾ ਠੀਕ ਤਰੀਕਾ ਨਾ ਪਤਾ ਹੋਣ ਕਰਕੇ ਉਹ ਬਹੁਤ ਸਾਰੀਆਂ ਬਿਮਾਰੀਆਂ ਲਵਾ ਰਹੇ ਨੇ। ਕੀ ਇਹ ਸਹੀ ਗੱਲ ਹੈ?
ਹਾਂਜੀ, ਬਿਲਕੁਲ। ਪਾਣੀ ਪੀਣ ਦਾ ਸਹੀ ਤਰੀਕਾ ਨਾ ਪਤਾ ਹੋਣ ਕਰਕੇ ਅੱਧੀ ਤੋਂ ਜ਼ਿਆਦਾ ਬਿਮਾਰੀਆਂ ਲੋਕਾਂ ਨੂੰ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਕੁਝ ਲੋਕ ਹੁੰਦੇ ਨੇ, ਪਾਣ ਖਾਣਾ ਖਾਣ ਤੋਂ ਇੱਕਦਮ ਬਾਅਦ ਜਿਹੜਾ ਉਹ ਪਾਣੀ ਪੀ ਲੈਂਦੇ ਨੇ, ਅਤੇ ਆਯੁਰਵੇਦ 'ਚ ਉਹਨੂੰ ਜ਼ਹਿਰ ਦੇ ਬਰਾਬਰ ਮੰਨਿਆ ਗਿਆ ਹੈ ਕਿ ਖਾਣਾ ਖਾਣ ਤੋਂ ਇੱਕਦਮ ਬਾਅਦ ਪਾਣੀ ਨਹੀਂ ਪੀਣਾ। ਜਾਂ ਤਾਂ ਖਾਣਾ ਖਾਣ ਤੋਂ ਪਹਿਲੇ ਪੀ ਲਓ, ਜਾਂ ਤਾਂ ਨਾਲ ਤੁਸੀਂ ਸਿਪ ਸਿਪ ਕਰਕੇ, ਘੁੱਟ ਘੁੱਟ ਕਰਕੇ ਨਾਲ ਖਾਣੇ ਦੇ ਤੁਸੀਂ ਪਾਣੀ ਲੈ ਸਕਦੇ ਹੋ, ਬਟ ਇੱਕਦਮ ਬਾਅਦ ਲਓਗੇ ਤਾਂ ਉਹ ਤੁਹਾਡੇ ਸਰੀਰ ਨੂੰ ਨੁਕਸਾਨ ਕਰੇਗਾ। ਅਤੇ ਉਸ ਤੋਂ ਇਲਾਵਾ ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਚੱਲਿਆ ਕਿ ਇੰਨਾ ਲੀਟਰ ਪਾਣੀ ਪੀਓ, ਚਾਰ ਲੀਟਰ, ਪੰਜ ਲੀਟਰ ਪੂਰੇ ਦਿਨ ਦਾ ਪਾਣੀ ਪੀਓ, ਉਹਦੀ ਕੋਈ ਲੋੜ ਹੀ ਨਹੀਂ ਹੈਗੀ। ਬਾਡੀ ਜਦੋਂ ਪਾਣੀ ਮੰਗੇਗੀ, ਜਦੋਂ ਖੁਦ ਪਿਆਸ ਲੱਗੇਗੀ, ਉਸ ਉਸ ਟਾਈਮ 'ਤੇ ਪਾਣੀ ਪੀਓ। ਜਾਂ ਫਿਰ ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਬਹੁਤ ਹਰੀ 'ਚ ਰਹਿੰਦੇ ਨੇ, ਬਹੁਤ ਉਹਨਾਂ ਨੂੰ ਜਲਦੀ ਰਹਿੰਦੀ ਹੈ ਅਤੇ ਜਲਦੀ ਜਲਦੀ ਸਾਰੇ ਕੰਮ, ਜਲਦੀ ਜਲਦੀ ਪਾਣੀ ਵੀ ਜਿਹੜਾ ਉਹ ਪੀਂਦੇ ਨੇ, ਅਤੇ ਉਹ ਵੀ ਚੀਜ਼ ਖਰਾਬ ਕਰਦੀ ਹੈ। ਜੇ ਪਾਣੀ ਪੀ ਰਹੇ ਹੋ ਤਾਂ ਆਰਾਮ ਨਾਲ ਬੈਠ ਕੇ ਜਿਹੜਾ ਤੁਸੀਂ ਪਾਣੀ ਪੀਓ, ਅਤੇ ਜੇ ਇੱਕਦਮ ਜਲਦੀ ਪਾਣੀ ਪੀਓਗੇ ਤਾਂ ਉਹ ਵੀ ਨੁਕਸਾਨ ਕਰੇਗਾ। ਫਿਰ ਤਲੀਆਂ ਜਿਹੜੀ ਚੀਜ਼ਾਂ ਖਾ ਰਹੇ ਨੇ, ਸਮੋਸੇ, ਪਕੌੜੇ, ਸਾਰੀ ਚੀਜ਼ਾਂ ਖਾ ਕੇ ਉਹਦੇ ਬਾਅਦ ਸਿੱਧਾ ਪਾਣੀ ਪੀ ਰਹੇ ਹੋ, ਉਹ ਵੀ ਤੁਹਾਨੂੰ ਨੁਕਸਾਨ ਕਰੇਗਾ। ਅਤੇ ਪਾਣੀ ਜਿਹੜਾ ਪ੍ਰੋਪਰ ਤਰੀਕੇ ਨਾਲ ਜੇ ਪੀਤਾ ਜਾਏ, ਚੰਗੇ ਤਰੀਕੇ ਨਾਲ ਪੀਤਾ ਜਾਏ, ਤਾਂ ਉਹ ਨੁਕਸਾਨ ਨਹੀਂ ਕਰੇਗਾ। ਅਤੇ ਉਹੀ ਜਿਹੜਾ ਤੁਸੀਂ ਅਗਰ ਖਰਾਬ ਤਰੀਕੇ ਨਾਲ ਪੀਓਗੇ, ਖਰਾਬ ਢੰਗ ਨਾਲ ਪੀਓਗੇ, ਤਾਂ ਉਹ ਅੱਗੇ ਜਾ ਕੇ ਤੁਹਾਨੂੰ ਬਿਮਾਰੀਆਂ ਕਰੇਗਾ ਔਰ ਬਹੁਤ ਖਤਰਨਾਕ ਬਿਮਾਰੀਆਂ ਵੀ ਕਰ ਸਕਦਾ।
ਡਾਕਟਰ ਸਾਹਿਬ, ਜਿਵੇਂ ਆਪਾਂ ਪਾਣੀ ਪੀਣ ਦੀ ਗੱਲ ਕੀਤੀ ਹੈ, ਇੱਕ ਵਿਚਾਰ ਇਹ ਵੀ ਆਉਂਦਾ ਹੈ ਕਿ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ ਵੀ ਕਿਹੜੀ ਚੀਜ਼ ਨਾਲ ਕਿਹੜੀ ਚੀਜ਼ ਖਾ ਸਕਦੇ ਹਾਂ ਤੇ ਕਿਹੜੀ ਚੀਜ਼ ਨਾਲ ਕਿਹੜੀ ਚੀਜ਼ ਨਹੀਂ ਖਾ ਸਕਦੇ। ਇਹਦੇ ਚੋਂ ਵੀ ਕਹਿੰਦੇ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਇਹ ਇਹ 'ਚ ਕਿੰਨਾ ਕੁ ਸੱਚ ਹੈ?
ਹਾਂਜੀ, ਜਿਸ ਤਰ੍ਹਾਂ ਅਗਰ ਆਯੁਰਵੇਦਾ ਦੀ ਗੱਲ ਕਰੀਏ ਤਾਂ ਕੁਛ ਜਿਹੜੇ ਹੈ ਆਯੁਰਵੇਦ ਦੇ ਅਕੋਰਡਿੰਗ ਵਿਰੁੱਧ ਆਹਾਰ ਹੈ। ਵਿਰੁੱਧ ਆਹਾਰ ਮਤਲਬ ਕਿ ਕਿਹੜੇ ਖਾਣੇ ਨਾਲ ਕਿਹੜਾ ਖਾਣਾ ਨਹੀਂ ਲੈਣਾ ਚਾਹੀਦਾ। ਜਿਸ ਤਰ੍ਹਾਂ ਦੁੱਧ ਤੋਂ ਸਟਾਰਟ ਕਰੀਏ ਤਾਂ ਦੁੱਧ ਨਾਲ ਜਿਸ ਤਰ੍ਹਾਂ ਮੱਛੀ ਦਾ ਤਾਂ ਸਾਨੂੰ ਪਤਾ ਹੈ, ਮੀਟ ਮੱਛੀ ਨਹੀਂ ਖਾਣੀ ਚਾਹੀਦੀ।
ਭੁਜੀਆ, ਦੁੱਧ ਨਾਲ ਭੁਜੀਆ ਖਾ ਲੈਂਦੇ ਆ, ਜਾਂ ਦੁੱਧ ਦੇ ਨਾਲ ਲੋਕ ਜਿਹੜੀਆਂ ਨਮਕੀਨ ਗਿਰੀਆਂ ਖਾ ਲੈਂਦੇ ਆ, ਜਾਂ ਨਮਕੀਨ ਦੁੱਧ ਦੇ ਨਾਲ ਜਿਹੜੇ ਕਾਜੂ, ਪਿਸਤੇ, ਬਦਾਮ ਖਾਂਦੇ ਆ, ਫਿਰ ਉਹ ਨਹੀਂ ਖਾਣੇ ਚਾਹੀਦੇ?
ਬਿਲਕੁਲ ਨਹੀਂ ਖਾਣੇ ਚਾਹੀਦੇ, ਕਿਉਂਕਿ ਅਕੋਰਡਿੰਗ ਟੂ ਆਯੁਰਵੇਦਾ, ਆਯੁਰਵੇਦ ਦੇ ਅਨੁਸਾਰ ਜਿਹੜੇ ਇਹ ਸਾਰੇ ਵਿਰੁੱਧ ਆਹਾਰ ਹੈ। ਅਗਰ ਦੁੱਧ ਦੇ ਨਾਲ ਤੁਸੀਂ ਜਿਸ ਤਰ੍ਹਾਂ ਨਮਕ ਲਓਗੇ, ਨਮਕ ਵਾਲੀ ਚੀਜ਼ ਲਓਗੇ, ਨਮ ਭੁਜੀਆ ਲੈ ਲਈ ਜਾਂ ਪਰਾਂਠੇ ਵੀ ਲੈ ਲਓਗੇ, ਤਾਂ ਉਹ ਨੁਕਸਾਨ ਕਰੇਗਾ ਬਾਡੀ ਨੂੰ। ਉਸ ਤੋਂ ਇਲਾਵਾ ਜਿਸ ਤਰ੍ਹਾਂ ਫਰੂਟਸ ਹੋ ਗਏ, ਦੁੱਧ ਦੇ ਨਾਲ ਜਿਸ ਤਰ੍ਹਾਂ ਸਟ੍ਰਾਬੇਰੀ ਸ਼ੇਕਸ ਬੜੇ ਚੱਲੇ ਹੋਏ ਆ ਅੱਜ ਕੱਲ੍ਹ, ਮੈਂਗੋ ਸ਼ੇਕ, ਯੇ ਵੋ, ਅਤੇ ਆਯੁਰਵੇਦ ਦੇ ਅਕੋਰਡਿੰਗ ਜਿਹੜੀ ਹੈ ਉਹ ਸ਼ੇਕਸ ਹੋ ਗਏ, ਦੁੱਧ ਦੇ ਨਾਲ ਜਿਹੜੇ ਫਰੂਟਸ ਹੋ ਗਏ, ਉਹ ਬਿਲਕੁਲ ਮਨ੍ਹਾ ਹੈ।
ਡਾਕਟਰ ਸਾਹਿਬ, ਇੱਕ ਕੁਝ ਵਿਦਵਾਨ ਇਹ ਕਹਿੰਦੇ ਨੇ ਕਿ ਬੰਦਾ ਆਪਣਾ ਡਾਕਟਰ ਆਪ ਹੀ ਹੁੰਦਾ ਹੈ, ਕੀ ਇਹ ਸੱਚ ਹੈ?
ਹਾਂਜੀ, ਬਿਲਕੁਲ। ਇੱਕ ਬੰਦੇ ਨੂੰ ਉਹਦੇ ਸਰੀਰ ਦਾ ਜ਼ਿਆਦਾ ਪਤਾ ਹੁੰਦਾ ਕਿਸੇ ਹੋਰ ਨਾਲੋਂ, ਉਹਨੂੰ ਆਪਣੇ ਸਰੀਰ ਦਾ ਜਿਹੜੀ ਪੂਰੀ ਨੌਲੇਜ ਹੁੰਦੀ ਹੈ। ਅਤੇ ਇੱਕ ਤਾਂ ਖਾਣਾ ਪੀਣਾ ਬੰਦੇ ਦਾ ਸਹੀ ਹੋਣਾ ਚਾਹੀਦਾ ਅਤੇ ਉਹਦਾ ਮਾਨਸਿਕ ਜਿਹੜੀ ਸੋਚ ਹੈ, ਜਿਹੜੇ ਉਹਦੇ ਵਿਚਾਰ ਹੈ, ਉਹ ਸਹੀ ਹੋਣੇ ਚਾਹੀਦੇ। ਜੇਕਰ ਖਾਣਾ ਪੀਣਾ ਸਹੀ ਹੋਏਗਾ ਅਤੇ ਸੋਚ ਵਿਚਾਰ ਸਹੀ ਹੋਣਗੇ ਤਾਂ ਉਹਨਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਅਤੇ ਸਭ ਤੋਂ ਜ਼ਿਆਦਾ ਜਿਹੜੀ ਵੱਡੀ ਵਜ੍ਹਾ ਹੈ ਬਿਮਾਰੀਆਂ ਹੋਣ ਦੀ, ਉਹ ਹੈ ਸਾਡੀ ਜੀਭ, ਯਾਨੀ ਜੀਭ ਦਾ ਸਵਾਦ। ਬਾਹਰ ਦੇ ਸਮੋਸੇ, ਪਕੌੜੇ, ਕਚੌੜੀਆਂ, ਇਹ ਸਾਰਾ ਚੀਜ਼ ਜਿਹੜਾ ਹੈ ਉਹ ਜੀਭ ਦੇ ਸਵਾਦ ਕਰਕੇ ਹੀ ਖਾਂਦਾ। ਅਤੇ ਜੇ ਆਪਣੀ ਜੀਭ 'ਤੇ ਕੰਟਰੋਲ ਹੋਵੇ, ਜੇ ਆਪਣੀ ਜਿਹੜੀ ਜੀਭ ਦੇ ਸਵਾਦ 'ਤੇ ਕੰਟਰੋਲ ਹੋਵੇ ਅਤੇ ਘਰ ਦਾ ਦਾਲ ਫੁਲਕਾ ਜੇ ਬੰਦਾ ਖਾਏ, ਨੋਰਮਲ ਜਿਹੜਾ ਖਾਣਾ ਖਾਏ, ਤਾਂ ਉਹਨੂੰ ਇਹ ਸਾਰੀ ਬਿਮਾਰੀਆਂ, ਬੀ ਪੀ, ਸ਼ੂਗਰ, ਥਾਇਰਾਇਡ, ਮੋਟਾਪਾ ਇਹ ਨਹੀਂ ਹੋਣਗੀਆਂ। ਅਤੇ ਜੀਭ 'ਤੇ ਕੰਟਰੋਲ ਰੱਖਣਾ, ਜੀਭ ਦੇ ਸਵਾਦ 'ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਆ।
ਡਾਕਟਰ ਸਾਹਿਬ, ਜੀਭ ਜਿਹੜੀ ਹੈ ਨਾ, ਇਹ ਇਕੱਲੀ ਬਿਮਾਰੀਆਂ ਦੀ ਜੜ ਹੀ ਨਹੀਂ, ਕਿਹਾ ਜਾਂਦਾ ਵੀ ਸਾਰੇ ਸਿਆਪਿਆਂ ਦੀ, ਕਲੇਸ਼ਾਂ ਦੀ ਜੜ ਵੀ ਇਹ ਜੀਭ ਹੀ ਹੈ। ਮਤਲਬ ਸਰੀਰ ਨੂੰ ਜਿੰਨੀਆਂ ਬਿਮਾਰੀਆਂ ਲੱਗਦੀਆਂ ਉਹ ਉਹਦੀ ਜੜ ਵੀ ਜੀਭ, ਤੇ ਜਿੰਨੇ ਝਗੜੇ ਲੜਾਈਆਂ ਹੁੰਦੀਆਂ ਨੇ ਉਹਦੀ ਜੜ ਵੀ ਇਹ ਜੀਭ ਹੀ ਹੈ। ਕੀ ਇਹ ਠੀਕ ਹੈ?
ਬਿਲਕੁਲ ਠੀਕ ਹੈ, ਤੁਸੀਂ ਬਿਲਕੁਲ ਸਹੀ ਕਿਹਾ ਕਿ ਖਾਣਾ ਖਰਾਬ ਜਿਹੜਾ ਹੈ ਉਹ ਵੀ ਜੀਭ ਦੀ ਵਜ੍ਹਾ ਨਾਲ ਹੈ, ਅਤੇ ਜਿਹੜਾ ਆਪਸ 'ਚ ਜਿਹੜੇ ਰਿਸ਼ਤੇ ਖਰਾਬ ਹੁੰਦੇ ਨੇ ਲੜਾਈਆਂ ਕਰਕੇ, ਉਹ ਵੀ ਜੀਭ ਦੀ ਵਜ੍ਹਾ ਨਾਲ ਹੁੰਦੇ ਨੇ।
ਕਹਿੰਦੇ ਜੀਭ 'ਚ ਕੋਈ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਸਕਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਕਹੀ ਤੁਸੀਂ।
ਮੇਰਾ ਨਾਮ ਰੀਤਾ ਕੈਲਾ, Amritsar ਤੋਂ ਹੀ ਹਾਂ, ਮਜੀਠਾ ਰੋਡ ਤੋਂ। ਮੈਂ ਥੋੜ੍ਹਾ ਜਿਹਾ ਤੁਰਦੀ ਸੀ, ਮੈਨੂੰ ਸਾਹ ਚੜ੍ਹਦਾ ਸੀਗਾ ਅਤੇ ਮੈਂ ਤਾਂ ਵੈਸੇ ਕੋਈ ਪਰਵਾਹ ਹੀ ਨਹੀਂ ਸੀ ਕਰਦੀ ਪਈ, ਪਰ ਕਿਸੇ ਨੇ ਮੈਨੂੰ ਕਿਹਾ ਕਿ ਨਹੀਂ, ਟੈਸਟ ਵਗੈਰਾ ਕਰਾਓ। ਫਿਰ ਉਹਨਾਂ ਨੇ ਸਟ੍ਰੈਸ ਇੱਕੋ ਲਿਖਿਆ। ਫਿਰ ਮੈਂ ਇੱਥੇ ਆ ਗਈ Madhavbaug ਅਤੇ ਕਿਸੇ ਨੇ ਰੈਫਰ ਕੀਤਾ ਕਿ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ, ਇੱਥੇ ਆ ਗਏ। ਇੱਥੇ ਫਿਰ ਮੈਂ ਡੇਢ ਮਿੰਟ ਹੀ ਚੱਲ ਪਾਈ ਟਰੈਡਮਿਲ 'ਤੇ, ਹਾਰਟ ਨੇ ਜਵਾਬ ਦੇ ਦਿੱਤਾ। ਬਸ ਫਿਰ ਟਰੀਟਮੈਂਟ ਮੈਡਮ ਨੇ ਸ਼ੁਰੂ ਕਰਾਇਆ, ਪਰ ਮੈਨੂੰ ਲੱਗਦਾ ਮੇਰਾ ਫੋਰਟੀ ਪਰਸੈਂਟ ਤੱਕ ਤਾਂ ਮੇਰਾ ਹੈ। ਮੇਰੀਆਂ ਪੰਜ ਥੈਰੇਪੀਆਂ ਹੋਈਆਂ, ਪਰ ਮੈਨੂੰ ਪਹਿਲੇ ਪਹਿਲੇ ਹਫ਼ਤੇ ਤੋਂ ਹੀ ਮੈਨੂੰ ਫਰਕ ਪੈ ਗਿਆ, ਸ਼ੁਰੂ ਹੋ ਗਿਆ ਸੀਗਾ ਪਹਿਲੇ ਹਫ਼ਤੇ ਤੋਂ ਹੀ। ਅਤੇ ਪਰ ਹੁਣ ਤਾਂ ਮੈਨੂੰ ਮਤਲਬ ਕਾਫੀ ਫਰਕ ਹੈ। ਥੈਰੇਪੀਆਂ ਲੈ ਰਹੀ, ਪੰਜ ਥੈਰੇਪੀਆਂ ਲੈ ਚੁੱਕੀ ਹਾਂ, ਕਾਫੀ ਫਰਕ ਹੈ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਡਾਕਟਰ ਪ੍ਰਿਆ ਹੋਰਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਹਾਨੂੰ ਇਹਨਾਂ ਦੇ ਵਿਚਾਰ ਕਿੰਨੇ ਕੁ ਕੀਮਤੀ ਲੱਗੇ ਨੇ, ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।